ਇੱਕ ਰਾਜਾ ਸੀ ਜਿਸ ਦੀ ਕੇਵਲ ਇੱਕ ਲੱਤ ਅਤੇ ਇੱਕ ਅੱਖ ਸੀ ਤੇ ਉਸ ਦੇ ਰਾਜ ਵਿੱਚ ਸਾਰੇ ਲੋਕ ਬਹੁਤ ਖੁਸ਼ਹਾਲ ਸਨ, ਕਿਉਂਕਿ ਰਾਜਾ ਬਹੁਤ ਬੁੱਧੀਮਾਨ ਅਤੇ ਪ੍ਰਤਾਪੀ ਸੀ। ਇੱਕ ਵਾਰ ਰਾਜਾ ਨੂੰ ਵਿਚਾਰ ਆਇਆ ਕਿ ਖੁਦ ਦੀ ਇੱਕ ਤਸਵੀਰ ਬਣਵਾਈ ਜਾਏ। ਫੇਰ ਕੀ ਸੀ, ਦੇਸ਼-ਵਿਦੇਸ਼ ਤੋਂ ਚਿੱਤਰਕਾਰਾਂ ਨੂੰ ਬੁਲਾਇਆ ਗਿਆ ਅਤੇ ਇੱਕ ਤੋਂ ਵੱਧ ਇੱਕ ਚਿੱਤਰਕਾਰ ਰਾਜਾ ਦੇ ਦਰਬਾਰ ਵਿੱਚ ਆਏ। ਰਾਜਾ ਨੇ ਉਹਨਾਂ ਸਭ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਉਹ ਉਸ ਦੀ ਇੱਕ ਬਹੁਤ ਸੁੰਦਰ ਤਸਵੀਰ ਬਣਾਏ ਜੋ ਰਾਜ ਮਹਿਲ ਵਿੱਚ ਲਗਾਈ ਜਾਏਗੀ। ਸਾਰੇ ਚਿੱਤਰਕਾਰ ਸੋਚਣ ਲੱਗੇ ਕਿ ਰਾਜਾ ਤਾਂ ਪਹਿਲਾਂ ਤੋਂ ਹੀ ਅਪਾਹਿਜ ਹੈ, ਫਿਰ ਉਸ ਦੀ ਬਹੁਤ ਸੁੰਦਰ ਤਸਵੀਰ ਕਿਵੇਂ ਬਣਾਈ ਜਾ ਸਕਦੀ ਹੈ? ਇਹ ਤਾਂ ਸੰਭਵ ਹੀ ਨਹੀਂ ਹੈ। ਔਰ ਜੇ ਤਸਵੀਰ ਸੁੰਦਰ ਨਾ ਬਣੀ ਤਾਂ ਰਾਜਾ ਨਾਰਾਜ਼ ਹੋ ਕੇ ਸਜ਼ਾ ਦੇਵੇਗਾ। ਇਹ ਸੋਚ ਕੇ ਸਾਰੇ ਚਿੱਤਰਕਾਰਾਂ ਨੇ ਰਾਜਾ ਦੀ ਤਸਵੀਰ ਬਣਾਉਣ ਤੋਂ ਇਨਕਾਰ ਕਰ ਦਿੱਤਾ। ਜਿਸ ਤੋਂ ਬਾਅਦ ਪਿੱਛੇ ਤੋਂ ਇੱਕ ਚਿੱਤਰਕਾਰ ਨੇ ਆਪਣਾ ਹੱਥ ਖੜ੍ਹਾ ਕੀਤਾ ਤੇ ਬੋਲਿਆ ਕਿ ਮੈਂ ਤੁਹਾਡੀ ਇੱਕ ਬਹੁਤ ਸੁੰਦਰ ਤਸਵੀਰ ਬਣਾਵਾਂਗਾ ਜੋ ਕਿ ਤੁਹਾਨੂੰ ਜ਼ਰੂਰ ਪਸੰਦ ਆਏਗੀ। ਫੇਰ ਉਹ ਚਿੱਤਰਕਾਰ ਜਲਦੀ ਨਾਲ ਰਾਜਾ ਦੀ ਆਗਿਆ ਲੈ ਕੇ ਤਸਵੀਰ ਬਣਾਉਣ ਵਿੱਚ ਜੁਟ ਗਿਆ। ਕਾਫੀ ਦੇਰ ਬਾਅਦ ਉਸ ਨੇ ਇੱਕ ਤਸਵੀਰ ਤਿਆਰ ਕੀਤੀ ਜਿਸ ਨੂੰ ਵੇਖ ਕੇ ਰਾਜਾ ਬਹੁਤ ਪ੍ਰਸੰਨ ਹੋਇਆ ਤੇ ਸਾਰੇ ਦੂਜੇ ਚਿੱਤਰਕਾਰਾਂ ਨੇ ਵੀ ਆਪਣੇ ਦੰਦਾਂ ਥੱਲੇ ਉਂਗਲੀਆਂ ਦੱਬ ਲਈਆਂ। ਉਸ ਚਿੱਤਰਕਾਰ ਨੇ ਇੱਕ ਐਸੀ ਤਸਵੀਰ ਬਣਾਈ ਕਿ ਜਿਸ ਵਿੱਚ ਰਾਜਾ ਇਸ ਢੰਗ ਨਾਲ ਘੋੜੇ ਤੇ ਬੈਠਾ ਸੀ ਕਿ ਉਸ ਦੀ ਇੱਕ ਹੀ ਲੱਤ ਦਿਖਾਈ ਦੇ ਰਹੀ ਸੀ ਅਤੇ ਉਸ ਦੀ ਇੱਕ ਅੱਖ ਰਾਣੀ ਦੀਆਂ ਲਟਕ ਰਹੀਆਂ ਜ਼ੁਲਫਾਂ ਨਾਲ ਢਕੀ ਹੋਈ ਸੀ। ਰਾਜਾ ਇਹ ਵੇਖ ਕੇ ਬਹੁਤ ਪ੍ਰਸੰਨ ਹੋਇਆ ਕਿ ਉਸ ਚਿੱਤਰਕਾਰ ਨੇ ਰਾਜਾ ਦੀ ਕਮਜ਼ੋਰੀ ਨੂੰ ਛੁਪਾ ਕੇ ਕਿੰਨੀ ਸਮਝਦਾਰੀ ਨਾਲ ਇੱਕ ਸੁੰਦਰ ਤਸਵੀਰ ਬਣਾਈ ਹੈ। ਰਾਜਾ ਨੇ ਖੁਸ਼ ਹੋ ਕੇ ਉਸ ਨੂੰ ਖੂਬ ਸਾਰੇ ਇਨਾਮ ਅਤੇ ਧਨ ਦੌਲਤ ਦੇ ਦਿੱਤੇ। ਤੇ ਕਿਉਂ ਨਾ ਅਸੀਂ ਵੀ ਦੂਜਿਆਂ ਦੀਆਂ ਕਮੀਆਂ ਨੂੰ ਛੁਪਾਈਏ, ਨਜ਼ਰ ਅੰਦਾਜ਼ ਕਰੀਏ ਅਤੇ ਉਹਨਾਂ ਦੀਆਂ ਚੰਗਿਆਈਆਂ ਤੇ ਧਿਆਨ ਦੇਈਏ, ਕਿਉਂਕਿ ਅੱਜ ਕੱਲ੍ਹ ਇਹ ਦੇਖਿਆ ਜਾਂਦਾ ਹੈ ਕਿ ਲੋਕ ਇੱਕ ਦੂਜੇ ਦੀਆਂ ਕਮੀਆਂ ਨੂੰ ਬਹੁਤ ਛੇਤੀ ਲੱਭ ਲੈਂਦੇ ਹਨ, ਫੇਰ ਭਾਵੇਂ ਸਾਡੇ ਖੁਦ ਦੇ ਅੰਦਰ ਕਿੰਨੀਆਂ ਹੀ ਬੁਰਾਈਆਂ ਕਿਉਂ ਨਾ ਹੋਣ, ਪਰ ਅਸੀਂ ਹਮੇਸ਼ਾ ਦੂਜੇ ਦੀਆਂ ਬੁਰਾਈਆਂ ਤੇ ਹੀ ਧਿਆਨ ਦਿੰਦੇ ਹਾਂ। ਸਾਨੂੰ ਨਕਾਰਾਤਮਕ ਹਾਲਾਤ ਵਿੱਚ ਵੀ ਸਕਾਰਾਤਮਕ ਸੋਚਣਾ ਚਾਹੀਦਾ ਹੈ ਤੇ ਸਾਡੀ ਸਕਾਰਾਤਮਕ ਸੋਚ ਹੀ ਹਰ ਮੁਸ਼ਕਿਲ ਨੂੰ ਹੱਲ ਕਰ ਸਕਦੀ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋਏ Punjabi Batan ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।